ਬੱਚਿਓ ਸਪੋਰਟਸਮੈਨ ਹੋ, ਇਸ ਕਰਕੇ ਤੁਹਾਨੂੰ ਮਾਫ ਕੀਤਾ, ਠੀਕ ਹੈ? ਅੱਗੇ ਤੋਂ ਗਲਤੀ ਕਰੋਗੇ? ਬੋਲੋ, ਅੱਗੇ ਤੋਂ ਗਲਤੀ ਨਹੀਂ ਕਰਨੀ, ਪੱਕਾ? ਹਾਂ, ਤੁਸੀਂ ਵਧੀਆ ਬੱਚੇ ਹੋ, ਨਾਲ ਹੋਰ ਜਾ ਕੇ ਲੋਕਾਂ ਨੂੰ ਨਾਲ ਜੋੜ ਕੇ ਹੋਰ ਸਪੋਰਟਸਮੈਨ ਪੈਦਾ ਕਰੋ। ਸਿਰਫ ਤੇ ਸਿਰਫ ਤੁਹਾਨੂੰ ਛੱਡ ਰਹੇ ਆ ਸਪੋਰਟਸਮੈਨ ਕਰਕੇ, ਓਕੇ?
ਇਹ ਸਰ ਜਿਹੜਾ ਥਾਣਾ ਸਦਰ ਚੌਂਕ ਹੈ, Hoshiarpur ਦਾ ਬੜਾ ਮੇਨ ਤੇ ਬੜੇ ਰਸ਼ ਵਾਲਾ ਚੌਂਕ ਹੈ। ਇਹਦੇ ਵਿੱਚ ਨਾਲ ਹੀ ਕੋਰਟ ਕਚਹਿਰੀਆਂ ਪੈ ਜਾਂਦੀਆਂ ਨਵੀਆਂ ਬਾਹਰ ਆਉਣ ਕਰਕੇ, ਲਾਗੇ ਸਦਰ ਥਾਣਾ ਹੋਣ ਕਰਕੇ, ਮਹਿਲਾ ਥਾਣਾ ਹੋਣ ਕਰਕੇ ਤੇ ਇੱਥੇ ਰਸ਼ ਬਹੁਤ ਪੈ ਜਾਂਦਾ ਹੈ। ਇੱਥੇ ਇੱਕ ਜੈਬਰਾ ਕ੍ਰੋਸਿੰਗ ਆ ਜਿਹਦੀ ਲੋਕ ਪਾਲਣਾ ਨਹੀਂ ਕਰਦੇ। ਇਹਨਾਂ ਨੂੰ ਬੜੇ ਵਾਰੀ ਸਮਝਾਉਂਦੇ। ਇਹ ਅੱਜ ਤੁਸੀਂ ਆਏ ਹੋ, ਇਸ ਤੋਂ ਪਹਿਲਾਂ ਮੈਂ ਇੱਥੇ ਬਹੁਤ ਵਾਰੀ ਨਾਕਾ ਲਾਇਆ। ਹੁਣ ਦੇਖੋ ਅਸੀਂ ਪੰਜ ਛੇ ਮੁਲਾਜ਼ਮ, ਜਿਹਦੇ ਚੋਂ ਸਾਡੇ ਤਿੰਨ ਲੇਡੀ ਕਨਸਟੇਬਲਾਂ ਲਾਈਆਂ, ਇੱਕ ਇੱਕ ਚੌਂਕ ਦੇ ਵਿੱਚ ਲਾਈਆਂ, ਇੱਕ ਇੱਕ ਸਾਈਡ ਤੇ ਲਾਈਆਂ, ਵੀ ਕੋਈ ਵੀ ਵਿਅਕਤੀ ਜੈਬਰਾ ਕ੍ਰੋਸਿੰਗ ਨੂੰ ਕ੍ਰਾਸ ਨਾ ਕਰੇ ਜਾਂ ਜੈਬਰਾ ਕ੍ਰੋਸ ਦੇ ਪਿੱਛੇ ਪਿੱਛੇ ਗੱਡੀ ਰੱਖੇ, ਕਿਉਂਕਿ ਜਦੋਂ ਗੱਡੀਆਂ ਅੱਗੇ ਆ ਜਾਂਦੀਆਂ, ਜਿਹੜੇ ਪੈਦਲ ਲੋਕ ਹੈ ਜਿਨ੍ਹਾਂ ਨੇ ਜੈਬਰਾ ਕ੍ਰੋਸਿੰਗ ਦੇ ਉੱਪਰ ਦੀ ਲੰਘਣਾ, ਉਹਨਾਂ ਨੂੰ ਬੜੀ ਦਿੱਕਤ ਆਉਂਦੀ ਹੈ। ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਇੱਕ ਤਾਂ ਪਬਲਿਕ ਨੂੰ ਇਹਦੇ ਬਾਰੇ ਅਵੇਅਰਨੈਸ ਕਰ ਰਹੇ ਹਾਂ, ਜਿਹੜਾ ਨਹੀਂ ਕਰਦਾ ਉਹਦਾ ਮੌਕੇ ਤੇ ਚਲਾਨ ਕਰ ਰਹੇ ਹਾਂ। ਤੁਹਾਡੇ ਤੋਂ ਪਹਿਲਾਂ ਹੀ ਇੱਕ ਹੁਣ ਆਏ ਸੀਗੇ, ਉਹਨਾਂ ਨੇ ਕੀ ਕੀਤਾ ਜੀ, ਰੈੱਡ ਲਾਈਟ ਜੰਪ ਕੀਤੀ ਹੈ, ਉਹਦਾ ਵੀ ਆਪਾਂ ਠੋਕ ਕੇ ਚਲਾਨ ਕੀਤਾ ਹੈ। ਗਾਂਹ ਵਾਸਤੇ ਉਹਨਾਂ ਨੂੰ ਸਮਝਾਇਆ।
ਲੋਕੀ ਸਿਰਫ Hoshiarpur ਜਿੱਦਾਂ ਛੋਟੇ ਸ਼ਹਿਰਾਂ 'ਚ ਇਹ ਚੀਜ਼ਾਂ ਦੀ ਪਾਲਣਾ, ਪਰ ਜਦ ਚੰਡੀਗੜ੍ਹ ਜਾਂਦੇ ਆ, ਲੁਧਿਆਣੇ ਜਾਂ ਜਲੰਧਰ ਜਾਂਦੇ ਆ, ਉੱਥੇ ਪਾਲਣਾ ਬੜੀ ਵਧੀਆ ਕਰਦੇ ਨੇ।
ਹਾਂਜੀ।
ਕੀ ਲੋਕਾਂ ਨੂੰ ਸੰਦੇਸ਼ ਦੇਣਾ ਚਾਹੋਗੇ ਤੁਸੀਂ?
ਮੈਂ ਸਾਰੇ ਦੇਣਾ ਚਾਹੁੰਦਾ ਕਿ Hoshiarpur ਨੂੰ ਚੰਡੀਗੜ੍ਹ ਬਣਾਉਣਾ ਕੋਈ ਔਖਾ ਨਹੀਂ ਹੈਗਾ। ਸਾਨੂੰ ਇਹਦੇ ਵਿੱਚ ਪਬਲਿਕ ਦੀ ਜਿਹੜੀ ਹੈ ਪੂਰੀ ਸਪੋਰਟ ਚਾਹੀਦੀ ਹੈ। ਜਿਹੜਾ ਚੰਡੀਗੜ੍ਹ ਦੇ ਲੋਕਾਂ ਤੋਂ, ਪੁਲਿਸ ਤੋਂ ਜਿਹੜੇ ਆਮ ਲੋਕ ਡਰਦੇ ਉੱਥੇ ਜਾਣ ਤੋਂ ਜਾਂ ਜਾ ਕੇ ਰੂਲਾਂ ਦੀ ਪਾਲਣਾ ਕਰਦੇ ਆ, ਉਹ ਵੀ ਇਨਸਾਨ ਹੀ ਹੈ। ਸਾਡੇ ਵਰਗੀ ਪੁਲਿਸ ਉਹ ਆ। ਉਧਰ ਦੇ ਪਬਲਿਕ ਜਿਹੜੀ ਹੈ ਉਹ ਬਹੁਤ ਸਾਥ ਦਿੰਦੀ ਹੈ। ਇਹ ਵੀ ਸਾਡਾ ਸਾਥ ਦੇਣ, ਅਸੀਂ Hoshiarpur ਨੂੰ ਵੀ ਚੰਡੀਗੜ੍ਹ ਪੁਲਿਸ ਬਣਾ ਦਿਆਂਗੇ।
ਜੇਕਰ ਟ੍ਰੈਫਿਕ ਰੂਲਾਂ ਦੀ ਪਾਲਣਾ ਹੋਣ ਲੱਗ ਪਏ ਤਾਂ ਐਕਸੀਡੈਂਟ ਦੇ ਚਾਂਸਸ ਬਹੁਤ ਘੱਟ ਜਾਣਗੇ। ਕਿੱਦਾਂ ਦੇ ਤੁਸੀਂ?
ਬਿਲਕੁਲ ਤੁਹਾਡੀ ਗੱਲ ਠੀਕ ਹੈ ਜੀ। ਸਵੇਰੇ ਵੀਸੀ 'ਚ ਵੀ ਆਪਾਂ ਸੁਣਦੇ ਸੀਗੇ ਕਿ ਇੱਕ ਟਾਂਡਾ ਜਿਹੜਾ ਐਕਸੀਡੈਂਟ ਹੋਇਆ, ਉਹਦੇ ਪੂਰੇ ਪਰਿਵਾਰ ਦੇ ਜੀ ਜਿਹੜੇ ਇੱਕ ਐਕਸੀਡੈਂਟ ਵਿੱਚ ਖਤਮ ਹੋ ਗਏ ਆ, ਔਰ ਇਹਦੋਂ ਵੱਡਾ ਦੁਖਾਂਤ ਕੀ ਹੋ ਸਕਦਾ?